ਨਹੀਂ ਨਹੀਂ, ਆਪਣੀ ਸ਼ਰਤ ਲੱਗੀ ਵੀਰੇ, ਜਿੱਦਾਂ ਮਰਜ਼ੀ ਆ। ਚਾਰਜਿੰਗ ਦਾ ਮੇਰਾ ਫੋਨ ਤਿੰਨ ਪਰਸੈਂਟ ਆ ਤੇ ਇਹ ਦੋਵਾਂ ਦੀ ਬਦਲ ਸ਼ਰਤ ਲੱਗੀ ਆ, ਜਿੰਨਾ ਅੱਜ ਖਾਉਂਗੇ ਮੇਰੇ ਪੱਲਿਓਂ ਆ। ਪਰ ਇਹ ਚੱਕਰ ਆ ਵੀ ਮੇਰਾ ਜੇ ਫੋਨ ਬੰਦ ਹੋ ਗਿਆ ਫੇਰ ਇਹਨਾਂ ਦੇ ਪੱਲਿਓਂ ਆ। ਹੈਲੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ ਸਵੇਰੇ ਸਵੇਰੇ ਮਾਹੌਲ ਚਾਲ ਬਣਿਆ ਹੋਇਆ ਐਂਡ ਤੇ ਪੀ ਜਾਂਦੇ ਸੀ ਚਾਹ, ਪਿੱਛੇ ਸ਼ੁਭ ਆਪਣਾ ਕਰੀ ਜਾਂਦਾ ਸ਼ੈਤਾਨੀਆਂ। ਸ਼ੁਭ ਇਧਰ ਆ। ਹਮ ਚੱਕ ਲੈ ਚੱਕ ਲੈ ਚੱਕ ਲੈ, ਤੂੰ ਨਹੀਂ ਖਾਣੀ? ਤੇ ਘਰੋਂ ਬਾਹਰ ਨਿਕਲਦਾ ਸਾਰ ਮਿੱਤਰੋ ਮੌਸਮ ਹੋਇਆ ਵਾ ਪੂਰਾ ਜੈਂਗੋ, ਠੰਡ ਮਾੜੀ ਮਾੜੀ ਹੋ ਗਈ ਆ। ਤੇ ਬੂਟੇ ਵੀ ਆਪਣੇ ਮਿੱਤਰੋ ਆ ਵੱਡੇ ਵੱਡੇ ਹੋ ਗਏ। ਸਫੇਦਾ ਪਰ ਨੰਬਰ ਲੈ ਗਿਆ, ਸਫੇਦੇ ਦੀ ਤੇਰੀ ਰੇਸ ਲੱਗੀ ਪਈ ਸੀਗੀ ਤੇ ਹੁਣ ਸਫੇਦਾ ਜ਼ਿਆਦਾ ਵੱਡਾ ਹੋ ਗਿਆ, ਡਰੇਕ ਇੱਥੇ ਰੁਕ ਗਈ ਆ ਮਤਲਬ। ਤਾਂ ਇੱਕ ਜਿਹੜਾ ਚੀਮੇ ਸ਼ਾਹ ਨੇ ਰੁੱਖ ਲਾ ਅੱਗ ਲਾਤੀ ਸੀ ਇੱਥੇ ਰੱਖ ਕੇ ਬੂਟਾਂ ਨੂੰ, ਕੱਖਾਂ ਨੂੰ, ਆਹ ਸੜ ਗਿਆ, ਅਮਰੂਦ ਵੀ ਬਚ ਗਿਆ। ਬਸ ਇਹੀ ਆ, ਟਾਹਣੀਆਂ ਰਹਿ ਗਈਆਂ ਕੱਲੀਆਂ ਤੇ ਹੌਲੀ ਹੌਲੀ ਹੋ ਜਾਣੀ। ਤੇਰੇ ਥਾਂ ਦੇਖਦੇ ਕੋਈ ਪੱਟ ਕੇ ਇਹਦੇ ਥਾਂ ਹੋਰ ਕੋਈ ਬੂਟਾ ਲਿਆ ਕੇ ਲਾਉਂਦੇ ਆ ਵਧੀਆ ਜਿਹਾ। ਉੱਥੇ ਦੀ ਉੱਥੇ ਹੀ ਆ, ਵਧੀ ਨਹੀਂ ਇਹ। ਇੱਥੇ ਕੀ ਖਿਲਰੀ ਜਾਂਦੇ ਆ, ਡਾਹਣੀ ਮਤਲਬ ਮੋਟੀ ਹੋਈ ਜਾਂਦੀ ਤੇ ਉੱਥੇ ਖਿਲਰੀ ਪਈ ਆ। ਪੇਂਟਰ ਸਾਹਿਬ ਚੱਲੇ ਹੁਣ ਕੰਮ ਤੇ।
ਇਹਦਾ ਟਾਈਮ ਹੋ ਗਿਆ।
ਸ਼ਾਮਾਂ ਨੂੰ ਪੰਜ ਸੱਤ ਸੌ ਨਾਲ ਲੈ ਕੇ ਤੇ ਫੇਰ ਐਵੇਂ ਲੈ
ਇਹਨੇ ਏਦਾਂ ਸੀ ਨੱਕ ਪਿੱਛੇ
ਲੈ ਭਰਾਵਾ ਲੈ,
ਸਹੀ ਲਾ ਦੇ।
ਧੱਕੇ ਨਾਲ ਧੱਕੇ ਮਾਰ ਮਾਰ ਕੰਮ ਤੇ ਕੱਢਣੇ ਪੈਂਦੇ ਆ। ਮਿੱਤਰੋ ਦੋ ਤਿੰਨ ਦਿਨ ਆਪਣੀ ਤਾਂ ਨਹੀਂ ਵੀਡੀਓ ਆਈ ਕਿਉਂਕਿ ਮਿੱਤਰੋ ਆਪਾਂ ਨੂੰ ਟਾਈਫਾਇਡ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਟੈਸਟ ਟੁਸਟ ਕਰਾ ਕੇ ਆਂਦੇ ਆ ਹੁਣ ਤੇ ਟਾਈਫਾਇਡ ਬਹੁਤ ਜ਼ਿਆਦਾ ਨਿਕਲਿਆ ਵਾ। ਤੇ ਇਸ ਕਰਕੇ ਹੁਣ ਮਿੱਤਰੋ ਦਵਾਈ ਲੈਨੇ ਆਪਾਂ, ਜਾਂਦੇ ਆ ਡਾਕਟਰ ਦੇ। ਤੇ ਪਹਿਲਾਂ ਮੈਂ ਆਇਆ ਸੀ ਭਾਈ ਨਾਲ ਤੇ ਉਹਨਾਂ ਨੇ ਤੂੜੀ ਆਪਣੀ ਲਦਾਉਣੀ ਆ ਮਤਲਬ, ਤੇ ਤੂੜੀ ਵੇਚ ਦੇਣੀ ਆ। ਇੱਥੇ ਕੰਡੇ ਤੇ ਖੜੇ ਆ ਤੇ ਕੰਡੇ ਤੇ ਹੁਣ ਬੰਦੇ ਆਉਣਗੇ, ਉਹਨਾਂ ਨੂੰ ਕੰਡਾ ਕਰਾ ਕੇ ਤੇ ਖੂਹ ਤੇ ਆਪਾਂ ਲੈ ਆਣਾ ਵਾ। ਤੇ ਮਿੱਤਰੋ ਕੰਮ ਹੋਇਆ ਵਾ ਹੀ ਆ। ਮਿੱਤਰੋ ਆ ਗਿਆ ਟਰੈਕਟਰ ਤੇ ਇਹਨੂੰ ਆਦੀ ਆਪਾਂ ਵੇਟ ਕਰਦੇ ਸੀ ਕੰਡੇ ਤੇ, ਤੇ ਬਾਈ ਚੜ ਗਿਆ ਹੁਣ ਉੱਪਰ, ਇਹ ਲੈ ਕੇ ਚੱਲਾਂਗੇ ਪਿੰਡ ਆਪਣੇ ਤੇ ਆਪਾਂ ਵੀ ਬਾਅਦ ਚੱਲਦੇ ਆਂ, ਵਿਹਲੇ ਹੋ ਜਾਈਏ। ਤੇ ਚਲੋ ਮਿੱਤਰੋ ਜਾ ਕੇ ਹੁਣ ਮਿਲਦੇ ਆ ਤੁਹਾਨੂੰ ਪਿੰਡ। ਬੰਦੇ ਆਪਣੇ ਉੱਥੇ ਲੱਗੇ ਪਏ ਆ ਸਾਰੇ ਤੇ ਚੱਲਦੇ ਆ ਆਪਾਂ ਵੀ। ਨੇ ਕੰਡੇ ਵਾਲੇ ਦੀ ਕੜਾਈ ਲਹਿਰ ਕਿਉਂਕਿ ਪੰਜ ਕਿਲੋ ਭਾਰ ਘੱਟ ਦੱਸਣ ਦਿਆ ਹੈਗਾ। ਤੇ ਚਲੋ ਹੁਣ ਮਿੱਤਰੋ ਗੱਲ ਸਾਰੀ ਨਿਬੜ ਗਈ ਆ, ਪਰਚੀ ਲੈ ਲਈ ਆ ਤੇ ਚਲੋ ਹੁਣ ਚੱਲੀਏ।
ਚਲੋ ਵੀ ਮਿੱਤਰੋ, ਚੱਲਦੇ ਆ ਹੁਣ ਘਰ ਵੱਲ ਨੂੰ। ਖੂਹ ਤੇ ਪਹੁੰਚ ਗਏ ਸੀਗੇ ਆਪਾਂ ਤੇ ਹੁਣ ਮੈਂ ਮੋਟਰਸਾਈਕਲ ਇੱਧਰ ਕੱਢ ਲਿਆ ਵਾ ਤੇ ਬਸ ਆ ਟਰੈਕਟਰ ਮੜਿਆ ਟਰੈਕਟਰ ਮੜਿਆ ਸਾਈਡ ਤੇ ਹੁੰਦਾ, ਇੱਧਰ ਦੇ ਆਪਾਂ ਮੋਟਰਸਾਈਕਲ ਕੱਢ ਲੈਣਾ ਨਾਲ ਦੀ, ਕਿਉਂਕਿ ਹੁਣ ਮਿੱਤਰੋ ਨਿਕਲ ਤੇ ਜਾਣਾ ਵਾ ਤੇ ਅੱਗੇ ਖਤਰੇ ਦੀ ਘੰਟੀ ਵੱਜ ਜਾਣੀ ਆ, ਕਿਉਂਕਿ ਜਿਹਦੇ ਮੈਂ ਇੱਥੇ ਗਿਆ ਇਹਨੇ ਮਾਰਨੀ ਸਿੱਧੀ ਉੱਤੇ ਛਾਲ। ਹਾਂ ਕਿੱਦਾਂ ਓਏ, ਉਧਰ ਰੱਖਿਓ, ਉਧਰ ਖੇਡੀ ਖੇਡੀ ਲੈ ਲੈ ਥੱਪੜ ਵੱਜਣਾ ਇੱਕ ਤੇ ਤੇਰੀ ਦਾੜੀ ਦੂੜੀ ਨੇ ਖਿਲਾਰ ਦੇਣੀ ਸਾਰੀ। ਮਿੱਤਰੋ ਮੈਂ ਘਰੇ ਆ ਗਿਆ ਹੈਗਾ ਤੇ ਹੁਣ ਆਪਾਂ ਚਾਹ ਰੱਖੀ ਵੀ ਆ ਤੇ ਮੈਂ ਕਿਹਾ ਅੱਜ ਵਾਹਵਾ ਦਿਨਾਂ ਬਾਅਦ ਘਰੇ ਆਪਣੇ ਕੋਈ ਵੀ ਨਹੀਂ ਆ ਇਸ ਟਾਈਮ, ਸਾਰੇ ਪਿੰਡ ਆਪਣੇ ਪਾਠ ਚੱਲਣ ਦਿਆ ਕਿਸੇ ਦੇ ਘਰੇ, ਉੱਥੇ ਗਏ ਪਏ ਆ। ਤੇ ਇਸ ਕਰਕੇ ਬਾਈ ਜੀ ਚਾਹ ਬਾਈ ਭਰਾ ਸਾਡਾ ਖੁਦ ਹੀ ਬਣਾ ਰਿਹਾ ਵਾ ਤੇ ਮੈਂ ਕਿਹਾ ਚਲੋ ਚਾਹ ਬਣਾ ਕੇ ਕੋਠੇ ਤੇ ਜਾ ਕੇ ਪੀਂਦੇ ਆ। ਤੇ ਮਹੀਨਾ ਹੋ ਗਿਆ ਕੋਠੇ ਤੇ ਨਹੀਂ ਚੜੇਂਗੇ ਤੇ ਪਹਿਲਾਂ ਦੇਖ ਲਈਏ ਦੂਧ। ਤੇ ਮਿੱਤਰੋ ਕੋਠੇ ਤੇ ਮੈਂ ਆ ਗਿਆ ਹੈਗਾ ਤੇ ਨਾਲ ਲੈ ਆਂਦੀ ਆਪਾਂ ਚਾਹ। ਤਾਂ ਉਹ ਜਿਹੜੀ ਸਵੇਰੇ ਵੱਟ ਦਿਖਾਉਂਦਾ ਸੀ ਉਹ ਅੱਜ ਤੇ ਆਪਾਂ ਮੂਲੀਆਂ ਮਾਲੀਆਂ ਸਾਰੀ ਸਬਜ਼ੀ ਬੀਜੀ ਆ। ਤੇ ਅੱਜ ਹੁਣ ਆਪਾਂ ਪਿਛਲੀ ਸਾਈਡ ਕਰਦੇ ਆ, ਇੱਕ ਆਪਣਾ ਵੀ ਕੰਮ ਹਲੇ ਪੈਂਡਿੰਗ ਪਿਆ। ਕੰਮ ਮਿੱਤਰੋ ਘਰ ਦੇ ਹਲੇ ਬੜੇ ਪਏ ਆ ਤੇ ਆਪਣਾ ਟਾਈਮ ਹੀ ਨਹੀਂ ਲੱਗਦਾ। ਅੱਜ ਮਹੀਨੇ ਬਾਅਦ ਘਰੇ ਰਿਹਾ। ਉਹ ਬਾਬਾ ਯੈਂਗੋ ਹੁਣਾਂ ਨੇ ਖੁੱਡਾ ਖੱਡਾ ਤਿਆਰ ਕੀਤਾ, ਵਿੱਚ ਕਬੂਤਰ ਰੱਖੇ ਹੋਏ ਓਏ ਵਿੱਚ। ਚਲੋ ਦੇਖੀਏ ਕਬੂਤਰ ਕੀ ਆ। ਤੇ ਪਹਿਲਾਂ ਆਪਾਂ ਦੇਖਦੇ ਹਾਂ ਕੈਮਰੇ ਨਾਲ। ਓ ਬਾਈ ਸਾਹਿਬ, ਭੈਣ ਬੜੇ ਕਬੂਤਰ ਰੱਖੇ ਹੋਏ ਨੇ, ਆ ਦੇਖੋ ਕਿੰਨੇ ਆ ਓਏ। ਤੇ ਮਿੱਤਰੋ ਅੱਜ ਮਹੀਨੇ ਬਾਅਦ ਆ ਮੈਂ ਕੋਠੇ ਤੇ ਚੜਿਆ ਤਾਂ ਦੇਖਿਆ ਵਧੀਆ ਰੰਗ ਰੂੰਗ ਕਰਕੇ ਉਹਦਾ ਸੋਹਣਾ ਲੱਗਦਾ ਵਾ ਦੂਰੋਂ ਦੇਖਣ ਨੂੰ। ਤੇ ਆ ਵੀ ਇੱਕ ਜਾਲੀ ਜਿਹੀ ਰੱਖੀ ਵੀ ਆ ਤੇ ਉਹ ਸੱਤ ਅੱਠ ਮੰਜੇ ਸੀਗੇ ਤੇ ਇੱਕੋ ਰਹਿ ਗਿਆ, ਬਾਕੀ ਸਾਰੇ ਉਹ ਤੋੜ ਤੋੜ ਕੇ ਉਹਨਾਂ ਨੇ ਬਾਲ ਬੋਲ ਦਿੱਤੇ ਆ ਤੇ ਏਸੀ ਉਧਰ ਕਵਰ ਪਾਤਾ ਵਾ। ਤੇ ਮਿੱਤਰੋ ਸਾਡਾ ਪਿੰਡ ਚੈੱਕ ਕਰੋ, ਹੈ ਨਾ ਪੂਰਾ ਸੋਹਣਾ ਸੁਨੱਖਾ ਹੈ ਨਾ, ਸਿਰਾ ਗੱਲਬਾਤ ਆ ਪੂਰੀ ਸਾਡੇ ਪਿੰਡ ਦੀ ਵਾਈਬ। ਤੇ ਪਿੱਛੇ ਗੁਰੂ ਉਧਰ ਪਾਠ ਚੱਲੀ ਜਾਂਦਾ ਕਿਸੇ ਦੇ ਘਰੇ ਤੇ ਇਧਰੋਂ ਮਿੱਤਰੋ ਖੱਤਿਆਂ ਵਾਲੀ ਵਾਈਬ ਆ, ਉਹ ਸਾਹਮਣੇ ਕਰੋ ਚੈੱਕ, ਐਨ ਘੈਂਟ ਗੱਲਬਾਤ ਆ। ਤੇ ਮਿੱਤਰੋ ਦਵਾਈ ਆਪਾਂ ਲੈ ਲਈ ਸੀਗੀ ਉਸਤਾਦ ਦੇ ਕੋਲ, ਸਾਡੀ ਦਿਖਾਇਓ ਦਵਾਈ ਮਾੜੀ ਜੀ। ਤੇ ਦਵਾਈ ਲੈ ਲਈ ਸੀਗੀ ਤੇ ਮਿੱਤਰੋ ਉਧਰ ਜੂਸ ਤਿਆਰ ਹੋਈ ਜਾਂਦਾ। ਮੈਂ ਕਿਹਾ ਚਲੋ ਉਸਤਾਦ ਨੂੰ ਹੁਣ ਜੂਸ ਪਿਲਾ ਕੇ ਚੱਲਦੇ ਆਂ। ਤੇ ਮਿੱਤਰੋ ਉਸਤਾਦ ਦੇ ਸੱਟ ਲੱਗ ਗਈ ਸੀ, ਤੁਹਾਨੂੰ ਪਿਛਲੇ ਵਲੋਗ 'ਚ ਵੀ ਦੱਸਿਆ। ਕਿਸੇ ਦਿਨ ਬਹਿ ਕੇ ਰੀਝ ਨਾਲ ਦੱਸਾਂ ਕੀ ਸਿਸਟਮ ਹੋਇਆ ਸੀ ਕੀ ਨਹੀਂ। ਉਹਨਾਂ ਚਿਰ ਆਪਣਾ ਜੂਸ ਤਿਆਰ ਹੋਣ ਦਿਆ ਵਾ। ਤੇ ਮਿੱਤਰੋ ਪੀ ਲਈਏ ਹੁਣ ਤੇ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ।
ਕੋਈ ਚੱਕਰ ਨਹੀਂ। ਤੇ ਮਿੱਤਰੋ ਅੱਜ ਹੈਗੀ ਤਰੀਕ ਦੱਸ ਕਿੰਨੀ ਆ?
ਤਰੀਕ ਅੱਜ ਬਾਈ।
ਬਾਈ ਤਰੀਕ ਆ ਤੇ ਦੋ ਹਜ਼ਾਰ ਛੱਬੀ ਦੋ ਹਜ਼ਾਰ ਛੱਬੀ ਚੱਲਣ ਦਿਆ ਵਾ। ਤੇ ਏਕਮ ਏਕ ਨਹੀਂ ਨਹੀਂ ਮੇਰੀ ਗੱਲ ਸੁਣ ਲਾ, ਏਕਮ ਇੰਸਟਾ ਤੇ ਰੀਲਾਂ ਰੂਲਾਂ ਬਣਾਉਂਦਾ ਵਾ ਤੇ ਮੈਂ ਬਾਬੇ YouTube ਤੇ ਵਲੌਗ ਪਾਉਂਦਾ ਵਾ।
ਚੱਲ ਰਿਆ ਤੇ ਮੈਂ ਮੈਂ
ਤੇ ਸਾਡੀ ਰੇਸ ਲੱਗੀ ਵੀ ਦੋਵਾਂ ਜਣਿਆਂ ਦੀ, ਠੀਕ ਆ। ਤੇ ਦੋ ਹਜ਼ਾਰ ਅਠਾਈ ਚ ਦੇਖਣਾ ਵਾ ਇਸੇ ਤਰੀਕ ਨੂੰ, ਠੀਕ ਆ ਠੀਕ ਆ।
ਜਾਨੇ ਪੱਚੀ ਚੱਲਦਾ ਵਾ, ਛੱਬੀ ਨਹੀਂ।
ਦੋ ਦੋ ਹਜ਼ਾਰ ਛੱਬੀ ਚੱਲਣ ਦੇ, ਅਗਲਾ ਸਾਲ ਸਾਡੇ ਕੋਲ ਪੂਰਾ ਵਾ, ਅਗਲਾ ਸਾਲ ਪੂਰੇ ਮਿਹਨਤ ਕਰਨੀ ਹੈ ਦੋਵਾਂ ਜਣਿਆਂ ਨੇ। ਤੇ ਦੋ ਹਜ਼ਾਰ ਅਸੀਂ ਅਠਾਈ ਤੱਕ ਨਾ ਕੋਈ ਨਾ ਕੋਈ ਸਕਸੈਸਫੁਲ ਦੇਖਦੇ ਬਣਦੇ ਜਾਂ ਨਹੀਂ ਬਣਦੇ। ਇਸ ਕਰਕੇ ਮਿੱਤਰੋ ਅੱਜ ਵੀਡੀਓ ਪਾਈ ਸੀ ਤੇ ਸਵੇਰ ਦੀ ਦਵਾਈ ਦਵਾਈ ਲੈ ਕੇ ਆ ਗਿਆ ਸੀ ਮੈਂ ਘਰੇ। ਤੇ ਮਿੱਤਰੋ ਜਿਉਂ ਨੀਂਦ ਆਈ ਤੇ ਹੁਣ ਉੱਠਿਆ ਚਾਰ ਵੱਜ ਗਿਆ। ਤੇ ਹੁਣ ਬਾਬੇ ਨੇ ਜਾਣਾ ਏਕਮ ਨੇ ਵੀਡੀਓ ਬਣਾਉਣ, ਕਿਉਂਕਿ ਮਿੱਤਰੋ ਫੋਨ ਸਾਡੇ ਕੋਲ ਇੱਕ ਆ ਤੇ ਵੀਡੀਓ ਅਸੀਂ ਦੋ ਜਣੇ ਬਣਾਉਂਦੇ ਆ, ਇਹ ਐਟੀਟਿਊਡ ਤੇ ਸਾਰਾ ਕੁਝ ਸਿਸਟਮ ਇੱਥੇ ਹੀ ਆ। ਤੇ ਮਿੱਤਰੋ ਹੁਣ ਬੰਦਾ ਬਣਾ ਵੀਡੀਓ, ਤੁਹਾਨੂੰ ਮਿਲਦੇ ਬ੍ਰੇਕ ਤੋਂ ਬਾਅਦ ਆ ਤੇ ਫਿਰ ਆਪਾਂ ਚੱਲਦੇ ਹਾਂ ਕਿਤੇ ਘੁੰਮਣ। तो गाइस शाम के बज चुके हैं साढ़े चार ਤੇ ਯਾਰ ਜਗਾ ਚੁੱਕੇ ਹੈ ਗੁਰਭੇਜ ਭਾਈ ਕੇ ਖੂਹ ਤੇ। ਮੈਂ ਤੁਰਿਆ ਜਾਂਦਾ ਪਿੱਛੇ ਮੋਟਰਸਾਈਕਲ ਦੇ ਚੋਬਰਾ ਪਾਣ ਨੂੰ ਲਾ ਗਿਆ ਹੈਗਾ। ਤੇ ਮੈਂ ਕਿਹਾ ਚਲੋ ਵੀ ਘਰੇ ਦਾ ਮਿੱਤਰੋ ਸਾਰੀ ਜਿਹੜੀ ਦਿਲ ਨਹੀਂ ਲੱਗਦਾ, ਮੈਂ ਫੇਸ ਹੋ ਗਿਆ ਹੈਗਾ। ਤੇ ਹੁਣ ਸ਼ਾਹ ਹੁਣੀ ਲੱਗੇ ਪਿਆ ਕੰਮ ਕਾਰ ਤੇ ਚੱਲਦੇ ਆ ਉਹਨਾਂ ਕੋਲ ਤੇ ਬੈਨੇ ਆ ਘੜੀ, ਫੇਰ ਜਾਵਾਂਗੇ ਘਰੇ। ਤੇ ਕੰਮ ਯੰਗ ਹੋਇਆ ਵਾ। ਜਿਹੜਾ ਆਪਾਂ ਟਰਾਲਾ ਸਵੇਰੇ ਦਿਖਾਇਆ ਹੈਗਾ ਤੁਹਾਨੂੰ ਅੱਠ ਸੌ ਪਚਵੰਜਾ ਵਾਲਾ, ਉਹ ਪਿੱਛੇ ਮਾੜਾ ਜਿਹਾ ਬਸ ਰਹਿ ਗਿਆ, ਵੱਟ ਖਿਸਕ ਗਈ, ਪਲਟ ਚੱਲਾ ਹੈਗਾ। ਇਧਰ ਆ ਪੈਲੀ ਨੀਵੀਂ ਆ ਨਾ, ਉਹ ਉੱਥੇ ਕ ਪਲਟ ਚੱਲਾ ਹੈਗਾ। ਚੱਲ ਬਚਾਅ ਹੋ ਗਿਆ ਬਾਬੇ ਦੀ ਮਿਹਰ ਨਾਲ। ਡਰਾਈਵਰ ਵਧੀਆ ਹੀ ਖਿੱਚ ਕੇ ਲੈ ਗਿਆ, ਨਹੀਂ ਤੇ ਮਿੱਤਰੋ ਕੰਮ ਹੋ ਜਾਣਾ ਇਹ ਜੈਂਗੋ ਤੇ ਰਾਤ ਸਾਰੀ ਲੱਗ ਜਾਣੀ ਵਿਚਾਰਿਆਂ ਨੂੰ। ਸਵੇਰ ਦੇ ਲੱਗੇ ਪਏ, ਤੁਹਾਨੂੰ ਪਤਾ ਬਾਰਾਂ ਇੱਕ ਵਜੇ ਦੇ ਲੱਗੇ ਪਏ, ਹੁਣ ਤੱਕ ਟਰਾਲਾ ਭਰਿਆ ਵੱਡਾ, ਤੇ ਜੇ ਖਿੱਲਰ ਜਾਂਦਾ ਕੰਮ ਤਾਂ ਕੰਮ ਖਰਾਬ ਹੋ ਜਾਣਾ ਸੀ। ਆ ਉੱਤੇ ਤਾਰਾਂ ਵੀ ਨੀਵੀਆਂ ਹਨਾ ਜ਼ਿਆਦੀਆਂ। ਤੇ ਹੁਣ ਮਿੱਤਰੋ ਬੰਦੇ ਤੁਹਾਨੂੰ ਦਿਖਾਉਂਦੇ ਆ ਆਪਣੇ ਲੱਗੇ ਹੋਏ ਆ ਕੰਮ ਕਾਰ ਤੇ, ਤੇ ਚੱਲਦੇ ਆ ਇਹਨਾਂ ਦੇ ਕੋਲ। ਤੇ ਮਿੱਤਰੋ ਸਬਸਕ੍ਰਾਈਬ ਯਾਰ ਕਰਿਆ ਕਰੋ ਬਾਈ, ਸਾਨੂੰ ਵੀ ਸਪੋਰਟ ਕਰੋ ਯਾਰ ਆਪਣੇ ਯਾਰ, ਸਬਸਕ੍ਰਾਈਬਰ ਨਹੀਂ ਵਧਦੇ ਬ్రో, ਕੰਮ ਖਿੱਚ ਕੇ ਰੱਖੋ। ਮੈਨੂੰ ਦੇਖ ਕੇ ਗੇੜੇ ਕੱਢਣ ਲੱਗ ਪੈਂਦੀ ਆ। ਖਾਦ ਪਾਈ ਜਾਂਦਾ ਤੇ ਹੁਣ ਤੁਰਿਆ ਆਉਂਦਾ ਐ ਨੂੰ, ਕਹਿੰਦਾ ਵੀਡੀਓ ਨਾ ਬਣਾ ਮੇਰੀ। ਜਿੰਨਾ ਮਰਜ਼ੀ ਲੋਕ ਲਾ ਨਾ ਤੇ ਮੈਂ ਦੱਸ ਹੀ ਦੇਣਾ। ਬੰਟੀ ਚੋਬਰ ਕਿੰਨੀ ਕੁ ਰਹਿ ਗਈ ਚੋਬਰਾ ਹੈ ਮੇਰੇ ਯਾਰ? ਬੱਗੂ ਹੱਥ ਤੇ ਸੱਟ ਲੱਗੀ, ਨਹੀਂ ਤੇ ਮੈਂ ਪਵਾ ਤੇ ਦੇਣੀ ਸੀਗੀ।
ਕਰ ਲਾ ਮੂੰਹ ਥੱਲੇ। ਤੇ ਮਿੱਤਰੋ ਆਪਣਾ ਚੈਨਲ ਚੱਲ ਪਿਆ ਤੇ ਇਹਨਾਂ ਦਾ ਵੀ ਜ਼ਰੂਰ ਕੁਛ ਸੋਚਾਂਗੇ। ਨਾ ਨਾ ਲਗਾਉਂਦਾ ਕਿ ਲਕੋਈ ਕਾ ਤੋਂ ਜਾਣਾ ਲੈ, ਸਿਰ 'ਚ ਜਾਲਾ ਲੱਗਾ ਹੋਇਆ। ਢੇਲਿਆਂ ਵਾਲੀ ਖਾਦ ਆ, ਚੋਬਰ ਕੋਟ ਕੋਟ ਪਾਉਣ ਡਿਆ ਵਾ। ਐਦਾਂ ਕਰਦਾ ਕਰ ਨੱਪਦਾ।
ਐਦਾਂ ਕਰਦਾ ਸੀ।
ਅੱਛਾ ਮਾਰਨੀ ਇਹਨੇ ਘੁਮਾ ਕੇ। ਤੇ ਮਿੱਤਰੋ ਇਹ ਯੈਂਗੋ ਕੰਮ ਹੋਇਆ ਪਿਆ ਵਾ। ਤੇ ਹੁਣ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ ਆ। ਤੋ ਗਾਇਜ਼ ਹਮਾਰੀ ਸ਼ਰਤ ਆਪਣੀ ਸ਼ਰਤ ਲੱਗੀ ਹੋਈ ਆ।
ਤੂੰ ਫੋਨ ਬੰਦ ਕਰ ਦੇਣਾ ਫਿਰ।
ਨਹੀਂ ਨਹੀਂ ਆਪਣੀ ਸ਼ਰਤ ਲੱਗੀ ਵੀਰੇ, ਜਿੱਦਾਂ ਮਰਜ਼ੀ ਆ। ਚਾਰਜਿੰਗ ਦਾ ਮੇਰਾ ਫੋਨ ਤਿੰਨ ਪਰਸੈਂਟ ਆ ਤੇ ਇਹ ਦੋਵਾਂ ਦੀ ਬਦਲ ਸ਼ਰਤ ਲੱਗੀ ਆ, ਜਿੰਨਾ ਅੱਜ ਖਾਉਂਗੇ ਮੇਰੇ ਪੱਲਿਓਂ ਆ। ਪਰ ਇਹ ਚੱਕਰ ਆ ਵੀ ਮੇਰਾ ਜੇ ਫੋਨ ਬੰਦ ਹੋ ਗਿਆ ਫੇਰ ਇਹਨਾਂ ਦੇ ਪੱਲਿਓਂ ਆ, ਤੇ ਜੇ ਨਹੀਂ ਹੋਇਆ ਤੇ ਫੇਰ ਮੇਰੇ ਪੱਲਿਓਂ ਆ। ਤੋ ਠੀਕ ਹੈ, ਇਸ ਟਾਈਮ ਤੀਹ ਰੁਪਏ ਦਾ ਘਾਟਾ ਮੈਨੂੰ ਪੈ ਚੁੱਕਿਆ ਵਾ ਤੇ ਬਾਕੀ ਆਪਾਂ ਐਡਜਸਟ ਕਰਨ ਦੇ ਆ ਪੈਣਾ ਵਾ ਬਾਕੀ।
ਪੈਣਾ ਵਾਲੇ ਬੰਦ ਕਰ ਲਾ ਬੰਦ।
ਨਹੀਂ ਨਹੀਂ ਨਹੀਂ, ਇਹ ਵੀਡੀਓ ਚੱਲਦੀ ਰਹਿਣਗੀ ਭਾਵੇਂ।
ਬੰਦ ਕਰ ਲਾ ਯਾਰ, ਉਹੀ ਗੱਲਾਂ।
ਨਾ ਨਾ ਆਹ ਗੱਲ ਗਲਤ ਹੈ, ਇਹ ਗੱਲ ਗਲਤ ਹੈ ਬ్రో। ਤੇ ਸਾਜੀ ਜਲਦੀ ਜਲਦੀ ਜਾ ਰਹੇ ਆ ਆਪਾਂ ਬਰਗਰ ਦੀ ਰੇਹੜੀ ਵੱਲ ਨੂੰ।
ਫੇਰ ਫੇਰ ਆ ਜਾਣਾ ਵਾ ਚਾਰ।
ਜੇ ਤਾਂ ਮਰਜ਼ੀ ਗੱਲ ਆ, ਆਪਣਾ ਕੋਈ ਚੱਕਰ ਨਹੀਂ ਆ। ਦੇ ਲੈਨੇ ਅੱਜ ਭਰਾ ਮੇਰੇ ਕਿੰਨਾ ਖਾ ਸਕਦੇ ਆ।
ਇੱਕ ਇੱਕ ਬਰਗਰ ਤੇ ਇੱਕ ਪਲੇਟ ਸਪਰਿੰਗ ਰੋਲਾਂ ਦੀ।
ਜਦੋਂ ਨਹੀਂ ਨਹੀਂ ਦੋ ਦੋ ਬਰਗਰ ਹੈ ਇੱਕ, ਨਹੀਂ ਨਹੀਂ ਦੋ ਬਰਗਰ ਖਾਣੇ ਆ।
ਨਹੀਂ ਨਹੀਂ, ਬਰਗਰ ਨਹੀਂ, ਦੋ ਖਾਣੇ ਇਹਨਾਂ ਨੇ।
ਇਹ ਬਾਬਾ ਆਹ ਗੱਲ ਗਲਤ ਆ।
ਨਹੀਂ,
ਤੁਸੀਂ ਬਰਗਰਾਂ ਦੀ ਗੱਲ ਹੋਈ, ਬਰਗਰ ਜਿੰਨੇ ਮਰਜ਼ੀ ਖਾਓ, ਭਲਾ ਦਸ ਖਾ ਲਓ।
ਉਹ ਚੱਲ ਯਾਰ, ਖਾ ਲਾਂਗੇ ਆ ਜਾ।
ਚੱਲ ਖਵਾ, ਦੋ ਦੋ ਹੀ ਖਵਾ ਕਰਾ।
ਚੱਲ ਆ ਜਾਓ, ਚੱਲ
ਅਸੀਂ ਖਾ ਜਾਣੇ ਹਰੀਫੇ।
ਹਰੀ ਆਈ ਆਈ ਔਖੇ ਤੋਂ ਕਹੇ ਨਗਾ ਜਾਣੇ ਹੀ ਉਹ।
ਆ ਜਾਓ,
ਸਾਨੂੰ ਰੋਟੀ ਨਾ ਖਾਣੀ ਮਨਜ਼ੂਰ ਆ ਘਰੋਂ।
ਅੱਜ ਦੋ ਦੋ।
ਚੱਲ ਦੋ ਦੋ ਖਵਾ, ਪੈਸੇ ਸੈਂਡ
चंद्र भाई, हाय ब्रो, हाय ब्रो, कैसे हो भाई, कैसे हो?
ਪਹਿਲਾਂ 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 ਸਕੈਨ ਕਰਕੇ ਪੈਸੇ ਸੈਂਡ ਕਰ।
ਪਹਿਲਾਂ ਪੈਸੇ ਸੈਂਡ ਕਰ।
ਕਿ ਮੇਰੀ ਗੱਲ ਸੁਣ, ਦੋ ਦੋ ਬਰਗਰ ਛੇ ਬਰਗਰ ਕਰ ਦੇ, ਜਲਦੀ ਕਰ।
ਤੇ ਪਹਿਲਾਂ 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 ਪੈਸੇ ਓਏ।
ਹਰਪ੍ਰੀਤ अरे अरे अरे, तो भाई एक सौ अस्सी रुपये सेंड कर दिया हमने, अभी बंदे अपने चेक कर रहे हैं। तो ਹੋ ਗਿਆ ਤੇ ਇਹ ਛੇ ਬਰਗਰ ਖਾ ਕੇ ਜਾਣੇ ਅੱਜ।
ਹੋ ਗਏ, ਹੋ ਗਏ, ਹੋ ਗਏ, ਹੋ ਗਏ।
ਤੇ ਹੁਣ ਮਿੱਤਰੋ ਤਿੰਨ,
ਦੋ ਤੂੰ ਖਾਣੇ ਆ ਤੇ ਦੋ ਦੋ ਅਸੀਂ ਖਾਣੇ ਆ।
ਦੋ ਦੋ ਚਾਰ ਦੋ ਛੇ।
ਹਾਂ ਛੇ ਬਰਗਰ ਆ,
ਹਾਂ
ਹਾਂ,
ਤੇ ਜਿੰਨਾ ਚਿਰ ਰੱਜੇ ਨਹੀਂ ਓਨਾ ਚਿਰ ਨਾ ਨਹੀਂ, ਤੇ ਜੋ ਮਰਜ਼ੀ ਖਾਈ ਜੀ,
ਉਹਨਾਂ ਅਗਰ ਬਾਅਦ ਚ ਨਹੀਂ, ਇਹ ਤੋਂ ਬਾਅਦ ਐਗ ਰੋਲ।
ਹਾਂ,
ਜੋ ਮਰਜ਼ੀ ਜੋ ਮਰਜ਼ੀ, ਜਿੰਨਾ ਚਿਰ ਨਾ ਨਹੀਂ ਕਰਨਗੇ ਅੱਜ
ਚੱਲ ਠੀਕ ਆ।
ਸਾਲਿਆ
ਬੰਦੇ।
ਸਾਲਿਆ ਬਰਗਰ ਨਹੀਂ, ਪਹਿਲਾਂ ਐਗ।
ਐਗ ਐਗ ਰੋਲ ਖਾਦੇ।
ਤੋ ਬਾਈ challenge ਆਪਣਾ ਹੋ ਚੁੱਕਾ ਹੈ ਪੂਰਾ। ਜੇ ਤੇ ਬੰਦੇ ਕਹਿਣਗੇ ਵੀ ਹੋਰ ਬਰਗਰ ਖਾਣਾ ਵਾ, ਫੇਰ ਤਾਂ ਆਪਾਂ ਖਵਾਵਾਂਗੇ ਬਰਗਰ ਨਹੀਂ, ਜੋ ਮਰਜ਼ੀ ਹੁਣ ਕਹਿ ਦੇਣ।
ਇਹਦਾ ਖਾਣਾ। ਹਾਂਜੀ ਭਾਈ,
ਵੀਰ ਜੀ ਕੋ ਹੁਕਮ ਦੱਸੋ।
ਕਹਾਣੀ ਸ਼ਰਤ ਤਾਂ ਕਰ ਦਿੱਤੀ ਪੂਰੀ। ਆਪਾਂ ਵੀ ਤਾਂ ਦੋ ਦੋ ਬਰਗਰ ਖਾ ਚੁੱਕੇ ਆ।
ਸਾਜੀ
ਦੋ ਦੋ ਬਰਗਰ ਦੀ ਸ਼ਰਤ ਲੱਗੀ, ਦੋ ਦੋ ਬਰਗਰ ਸਾਡੇ ਬੰਦੇ ਲਪੇਟ ਚੁੱਕੇ ਆ। ਤੇ ਦੱਸੋ
ਖਾ ਚੁੱਕੇ ਆ, ਹੁਣ ਬਸ ਓਕੇ ਆ।
ਦੱਸੋ ਜੇ ਖਾਣਾ ਕੋਈ।
ਨਹੀਂ ਬਸ ਭਰਾ, ਓਕੇ ਆ।
ਤੇ ਹੁਣ ਮਿੱਤਰੋ ਵਲੋਗ ਵਧੀਆ ਲੱਗਾ ਤਾਂ ਕਰੋ ਲਾਈਕ ਸ਼ੇਅਰ ਸਬਸਕ੍ਰਾਈਬ। ਮਿਲਦੇ ਆਂ ਕੱਲ ਨੂੰ ਨੈਕਸਟ ਵਲੋਗ ਵਿੱਚ।